ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਹੇਠ ਬਟਾਲਾ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਸ਼ਹੀਦ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਪਾਰਕ ਬਟਾਲਾ ਵਿਖੇ ਇਕੱਤਰ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਭਾਰੀ ਇਕੱਠ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਕੇ ਮੀਡੀਏ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾ ਕਮੇਟੀ ਮੈਂਬਰ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਰਾਜਗੁਰਿੰਦਰ ਸਿੰਘ ਲਾਡੀ ਘੁਮਾਣ ਅਤੇ ਹੋਰ ਕਿਸਾਨ ਆਗੂਆਂ ਤੇ ਬਟਾਲਾ ਪੁਲਿਸ ਵੱਲੋਂ ਸਿਆਸੀ ਸ਼ਹਿ ਤੇ ਕੀਤੇ ਗਏ ਝੂਠੇ ਪਰਚੇ ਦੇ ਮਾਮਲੇ ਰੱਦ ਕੀਤੇ ਜਾਣ। ਪ੍ਰਧਾਨ ਰਾਜਗੁਰਿੰਦਰ ਸਿੰਘ ਲਾਡੀ ਘੁਮਾਣ ਦੀ ਮਾਤਾ ਰਾਜਸੁਰਿੰਦਰ ਕੌਰ ਘੁਮਾਣ ਨੇ ਆਖਿਆ ਕਿ ਪੁਲਿਸ ਮੇਰੇ ਪੁੱਤਰ ਉੱਤੇ ਝੂਠੇ ਮਾਮਲੇ ਦਰਜ ਕਰ ਰਹੀ ਹੈ। ਉਹਨਾਂ ਆਖਿਆ ਕਿ ਮੇਰੇ ਪੁੱਤਰ ਤੇ ਝੂਠੇ ਮਾਮਲੇ ਦਰਜ ਕਰਨ ਦੀ ਬਜਾਏ ਮੇਰੇ ਉੱਤੇ ਮਾਮਲੇ ਦਰਜ ਕੀਤੇ ਜਾਣ। ਉਹਨਾਂ ਆਖਿਆ ਕਿ ਮੈਂ ਆਜ਼ਾਦੀ ਘੁਲਾਟੀਏ ਦੀ ਧੀ ਹਾਂ ਅਤੇ ਮੈਂ ਕਿਸੇ ਵੀ ਮਾਮਲੇ ਤੋਂ ਨਹੀਂ ਡਰਦੀ। ਉਪਰੰਤ ਸ਼ਹਿਰ ਅੰਦਰ ਸ਼ਾਂਤਮਈ ਰੋਸ ਮਾਰਚ ਕਰਦਿਆਂ ਐਸਐਸਪੀ ਦੇ ਦਫ਼ਤਰ ਪਹੁੰਚ ਕੇ ਐਸਐਸਪੀ ਬਟਾਲਾ ਦੇ ਨਾਂ ਤੇ ਇੱਕ ਮੰਗ ਪੱਤਰ ਡੀਐਸਪੀ ਬਟਾਲਾ ਟੀਪੀ ਸਿੰਘ ਗੁਰਾਇਆ ਨੂੰ ਦਿੱਤਾ ਗਿਆ। ਇਸ ਬਾਰੇ ਕਿਸਾਨ ਆਗੂਆਂ ਨੇ ਦੱਸਿਆ ਕਿ ਐਸਐਸਪੀ ਤੋਂ ਮੰਗ ਕੀਤੀ ਗਈ ਹੈ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਰਾਜਗੁਰਿੰਦਰ ਸਿੰਘ ਲਾਡੀ ਘੁਮਾਣ ਤੇ ਕਿਸਾਨ ਮਜ਼ਦੂਰ ਸੰਘਰਸ਼ ਨੌਜਵਾਨ ਏਕਤਾ ਪੰਜਾਬ ਦੇ ਬਲਾਕ ਬਟਾਲਾ ਪ੍ਰਧਾਨ ਸ਼ੇਰੇ ਪੰਜਾਬ ਸਿੰਘ ਉੱਪਰ ਦਰਜ ਹੋਏ ਮਾਮਲਿਆਂ ਦੀ ਚੰਗੀ ਤਰ੍ਹਾਂ ਪੜਤਾਲ ਕਰਕੇ ਇਹਨਾਂ ਮਾਮਲਿਆਂ ਨੂੰ ਰੱਦ ਕੀਤਾ ਜਾਵੇ। ਡੀਐਸਪੀ ਟੀਪੀ ਸਿੰਘ ਗੁਰਾਇਆ ਨੇ ਦੱਸਿਆ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਸ ਦੀ ਜਲਦੀ ਜਾਂਚ ਕਰਕੇ ਜਲਦੀ ਇਨਸਾਫ ਦਿੱਤਾ ਜਾਵੇਗਾ। ਇਸ ਮੌਕੇ ਵੱਡੀ ਗਿਣਤੀ ਕਿਸਾਨ ਹਾਜ਼ਰ ਸਨ। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਹਾਂਜੀ, ਅੱਜ ਜਿਹੜਾ ਤੁਸੀਂ ਧਰਨਾ ਦੇ ਰਹੇ ਜੇ ਸਰਕਾਰ ਆਪਣੇ ਪੰਜਾਬ ਪੁਲਿਸ ਦੇ ਵਿਰੁੱਧ, ਇਸ ਸੰਬੰਧ ਵਿੱਚ ਕੀ ਕਹਿਣਾ?
ਇਹ ਅੱਜ ਜਿਹੜੇ ਬਟਾਲੇ ਦੇ ਵਿੱਚ ਜੋ ਨਾਇਨਸਾਫੀਆਂ ਹੋ ਰਹੀਆਂ, ਬਟਾਲੇ ਵਿੱਚ ਸਰਕਾਰ ਦੇ ਪ੍ਰੈਸ਼ਰ ਦਬਾਅ ਹੇਠ, ਪਤਾ ਨਹੀਂ ਉਹ ਉੱਪਰੋਂ ਸਰਕਾਰ ਦਾ ਦਬਾਅ ਜਾਂ ਉਹਦੇ ਹੇਠ ਜਿਹੜੇ ਨਜਾਇਜ਼, ਬਿਲਕੁਲ ਨਜਾਇਜ਼ ਪਰਚੇ ਮੇਰੇ ਉੱਤੇ, ਚੈਨੀ ਚੋਰੀ ਦਾ, ਡਾਕੇ ਦਾ ਪਰਚਾ ਕੱਟਤਾ। ਪਹਿਲਾਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਨ ਦਾ ਪਰਚਾ ਕੱਟਿਆ। ਜ਼ਮੀਨ ਮੈਂ ਖਰੀਦੀ ਆ 30 ਸਾਲ ਤੋਂ। ਉਹ ਖੁਦ ਪ੍ਰੈਸ 'ਚ ਕਹਿਣ ਡਏ ਆ ਕੇ ਵੀ ਅਸੀਂ ਇਹਨਾਂ 18 ਕਿੱਲੇ ਵੇਚੇ ਆ, ਇਹ ਹੁਣ ਵਾਪਸ ਨਹੀਂ ਕਰਦਾ। ਖੁਦ ਉਹਨਾਂ ਦਾ ਬਿਆਨ ਆ ਪ੍ਰੈਸ ਦੇ ਵਿੱਚ, ਨਿਊਜ਼ 18 ਦੇ ਵਿੱਚ।
ਜਿਹੜਾ ਬੰਦਾ ਕਹਿੰਦਾ ਵੀ 18 ਕਿੱਲੇ ਖਰੀਦੇ ਆ ਤੇ ਹੁਣ ਵਾਪਸ ਨਹੀਂ ਕਰਦਾ, ਉਹ ਜਿਹੜੇ ਮੈਂ ਖਰੀਦੇ ਉਹ ਮੈਂ ਕਿੱਦਾਂ ਵਾਪਸ ਕਰਦਾ? ਉਹਨਾਂ ਨੂੰ ਖੜਾ ਕਰਕੇ ਸਿਰਫ ਆਵਾਜ਼ ਚੁੱਕਦਾ ਮੈਂ, ਹਰ ਬੰਦੇ ਦੀ ਆਵਾਜ਼ ਚੁੱਕਦਾ। ਇੰਨੇ ਲੋਕ ਤਾਂ ਹੀ ਆਏ ਨੇ ਵੀ ਲੋਕਾਂ ਦੀ ਆਵਾਜ਼ ਮੈਂ ਚੁੱਕਦਾ ਔਰ ਇਹ ਜਾਣਦੇ ਨੇ ਵੀ ਇਹ ਕੋਈ ਗਲਤ ਕੰਮ ਨਹੀਂ ਕਰਦਾ। ਤੇ ਇਹ ਇਹੋ ਜਿਹੇ ਪਰਚੇ ਜਿਹੜੇ ਸਾਨੂੰ ਬਦਨਾਮ ਕਰਨ ਲਈ, ਸਾਡੇ ਕੋਲ ਪੈਸੇ ਠੱਗਣ ਲਈ, ਠੱਗਾਂ ਨੂੰ ਨਾਲ ਲੈ ਕੇ ਇਹੋ ਜਿਹੇ ਪਰਚੇ ਕਰਾਉਣ ਡਏ ਨੇ। ਠੱਗ ਵੀ ਆ, ਅੰਗਰੇਜ਼ਾਂ ਦੇ ਪਿੱਠੂ ਵੀ ਆ ਉਹ, ਤੇ ਨਾਲ ਸ਼ੇਰੇ ਪੰਜਾਬ ਉੱਤੇ ਵੀ ਪਰਚਾ ਕੀਤਾ ਵੀ ਆ। ਬਟਾਲੇ ਦੇ ਵਿੱਚ ਨੇਰਗਰਦੀ ਚੱਲਣ ਡਈ ਆ ਤੇ ਆਪਣੀਆਂ ਕੋਠੀਆਂ 7-7 ਕਿੱਲਿਆਂ 'ਚ ਪਾਉਣ ਡਏ।
ਪ੍ਰਧਾਨ ਜੀ, ਜੇਕਰ ਤੁਹਾਡਾ ਪਰਚਾ ਰੱਦ ਨਹੀਂ ਕਰਦੇ ਐਸਐਸਪੀ ਸਾਹਿਬ, ਤਾਂ ਫਿਰ ਕੀ ਇਹ ਤੋਂ ਅਗਲਾ ਐਕਸ਼ਨ ਕੀ ਲਓਗੇ?
ਜੇ ਅੱਜ ਅਸੀਂ ਮੰਗ ਪੱਤਰ ਦਵਾਂਗੇ ਇੱਥੋਂ ਮਾਰਚ ਕਰਕੇ ਐਸਐਸਪੀ ਸਾਹਿਬ ਨੂੰ, ਜੇ ਨਹੀਂ ਰੱਦ ਕਰਦੇ, ਟਾਈਮ ਦਵਾਂਗੇ ਇਹਨਾਂ ਨੂੰ ਖੁੱਲ੍ਹਾ। ਜੇ ਉਸ ਟਾਈਮ 'ਚ ਰੱਦ ਨਹੀਂ ਹੁੰਦਾ ਤੇ ਅਸੀਂ ਫਿਰ ਆਪਣੇ ਪ੍ਰਧਾਨ ਡਾਕਟਰ ਸਾਹਿਬ ਤੇ ਹੋਰ ਸੂਬੇ ਦੇ ਜਿਹੜੇ ਲੀਡਰ ਆ ਕਿਸਾਨ ਜਥੇਬੰਦੀਆਂ ਦੇ, ਐਸਕੇਐਮ ਪੋਲੀਟੀਕਲ, ਨਾਨ ਪੋਲੀਟੀਕਲ, ਦੂਜੇ ਇੱਥੇ ਆ ਕੇ ਪੱਕਾ ਅਸੀਂ ਐਸਐਸਪੀ ਨੂੰ ਘੇਰਾਂਗੇ। ਆਹ ਸਾਰੇ ਲੋਕ ਜਿਹੜੇ ਐਸਐਸਪੀ ਦਾ ਦਫ਼ਤਰ ਘੇਰਨਗੇ ਜਿੰਨਾ ਚਿਰ ਇਹ ਰੱਦ ਨਹੀਂ ਹੋਣਗੇ ਪਰਚੇ, ਜਾਂ ਫਿਰ ਸਾਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਸੁੱਟ ਦੇਣ, ਸਾਰੇ ਤਿਆਰ।
ਭਾਈ, ਅੱਜ ਜਿਹੜਾ ਧਰਨਾ ਲੱਗਿਆ, ਇਹਦੇ ਸੰਬੰਧ ਵਿੱਚ ਕੀ ਕਹਿਣਾ?
ਦੇਖੋ ਜੀ, ਇਹ ਜਿਹੜਾ ਧਰਨਾ, ਇਹ ਜਿਹੜਾ ਸਾਡਾ ਮੌਜੂਦਾ ਪ੍ਰਬੰਧ ਆ, ਜਿਹੜਾ ਸਰਕਾਰ ਦੇ ਹੇਠ ਸਾਡੇ ਇੱਕ ਐਮਐਲਏ ਸਾਹਿਬ ਨਜਾਇਜ਼ ਤੌਰ ਦੇ ਉੱਤੇ ਪਰਚੇ, ਇੱਕ ਭੱਠਾ ਮਾਲਕ, ਇੱਕ ਸੈਲਰ ਮਾਲਕ, ਚੰਗੇ ਭਲੇ ਉਹਨਾਂ ਦੇ ਚੈਨੀ ਚੋਰੀ ਦਾ ਪਰਚਾ। ਇਹ ਦੱਸਦਿਆਂ ਵੀ ਸਾਨੂੰ ਸੋਚਣਾ ਪੈਂਦਾ ਵੀ ਚੈਨੀ ਚੋਰ ਹੋ ਸਕਦੇ ਆ। ਪੰਜਾਬ ਲੈਵਲ ਦੇ ਅਹੁਦੇਦਾਰ ਹੋਣ, ਜ਼ਿਲ੍ਹੇ ਦੀ ਪ੍ਰਧਾਨਗੀ ਹੋਏ। ਇੱਕ ਨਾਲ ਹੀ ਸਾਥੀ ਸਾਡੇ ਸ਼ੇਰੇ ਪੰਜਾਬ ਜੀ ਆ, ਉਹ ਧਾਰਮਿਕ ਲੜਾਈ ਜਿਹੜੀ 20-30 ਸਾਲ ਦੇ ਉੱਤੋਂ ਉਹ ਜਗ੍ਹਾ ਪਈ ਸੀ, ਉੱਥੇ ਗੁਰਦੁਆਰਾ ਸਾਹਿਬ ਦਾ ਉਹ ਆਪਣੀ ਉਸਾਰੀ ਕਰਨਾ ਚਾਹੁੰਦੇ ਸੀ, ਉਹਨਾਂ ਦੇ ਉੱਤੇ ਨਜਾਇਜ਼ ਦੋ ਤਿੰਨ ਪਰਚੇ ਕਰਕੇ ਉਹਨਾਂ ਨੂੰ ਮਹੀਨਾ ਜੇਲ੍ਹ ਦੇ ਵਿੱਚ ਰੱਖਿਆ। ਇਹ ਇੰਨੀ ਗੁੰਡਾਗਰਦੀ ਸਰਕਾਰ ਜਿਹੜੀ ਚੱਲ ਰਹੀ ਆ, ਇਹਦੇ ਖਿਲਾਫ ਇਹ ਤੁਸੀਂ ਵੇਖ ਸਕਦੇ ਜੇ ਲੋਕਾਂ ਦੇ ਵਿੱਚ ਵੱਡਾ ਰੋਸ ਆ। ਤੇ ਅਸੀਂ ਇਹ ਚੇਤਾਵਨੀ ਦਿੰਦੇ ਸਰਕਾਰ ਨੂੰ ਕਿ ਜੋ ਸਾਡੀਆਂ ਕਿਸਾਨ ਮਜ਼ਦੂਰ ਦੂਜੇ ਜਥੇਬੰਦੀਆਂ ਸਾਰੀਆਂ, ਉਹ ਸਾਰੀਆਂ ਇਕੱਠੀਆਂ ਵਾ ਤੇ ਇਹ ਜਿਹੜਾ ਜ਼ਬਰ ਕਰ ਰਹੀ ਸਰਕਾਰ, ਅਸੀਂ ਇਹਨਾਂ ਦੇ ਖਿਲਾਫ ਸਾਨੂੰ ਕੋਈ ਵੀ ਪ੍ਰੋਗਰਾਮ ਦੇਣਾ ਪਿਆ, ਅੱਜ ਅਸੀਂ ਸੰਕੇਤਕ ਧਰਨਾ ਜਿਹੜਾ ਉਹ ਅੱਜ ਦੇ ਰਹੇ ਹਾਂ ਇੱਥੇ। ਜੇ ਪਰਚੇ ਝੂਠੇ ਰੱਦ ਨਾ ਕੀਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਤੇ ਅਸੀਂ ਇੱਥੇ ਅਣਮਿੱਥੇ ਸਮੇਂ ਲਈ ਵੀ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ, ਜਿਹਦੀ ਜ਼ਿੰਮੇਵਾਰੀ ਇਹ ਸਰਕਾਰ ਹੋਏਗੀ।
ਇਹ ਪੁਲਿਸ ਦੇ ਉੱਪਰ ਦਬਾਅ ਆ ਜਾਂ ਕਾਹਦਾ ਕਰਕੇ ਜਿਹੜਾ ਇਹ ਪਰਚੇ ਰੱਦ ਨਹੀਂ ਹੋ ਰਹੇ?
ਵੇਖੋ, ਪ੍ਰਸ਼ਾਸਨ ਦੇ ਉੱਤੇ ਸਰਕਾਰ ਦਾ ਦਬਾਅ ਆ ਜੀ। ਉਹਨਾਂ ਦੇ ਉੱਤੇ, ਉਹਨਾਂ ਜੋ ਵੀ ਉੱਥੇ ਝਗੜਾ ਹੋਇਆ, ਸਾਡੇ ਘੁਮਾਣ ਲਾਡੀ ਜਿਹੜੇ ਨੇ ਭਰਾ ਸਾਡੇ, ਉਹਨਾਂ ਦੇ 10-15 ਦਿਨ ਉਹ ਵਿਚਾਰੇ ਚੱਕਰ ਚੱਲਦੇ ਰਹੇ ਪੁਲਿਸ ਥਾਣਿਆਂ ਦੇ, ਡੀਐਸਪੀ ਦੇ, ਉਹਨਾਂ ਨੇ ਮੌਕੇ ਤੱਕ ਨਹੀਂ ਵੇਖਿਆ, ਉੱਥੇ ਜਗ੍ਹਾ ਉੱਦਾਂ ਹੀ ਪੁੱਟੀ ਪਈ ਰਹੀ। ਤੇ ਉਹੀ ਕਹਿ ਰਹੇ ਵੀ ਸਾਨੂੰ ਸਰਕਾਰ ਦਾ ਸਾਡੇ ਉੱਤੇ ਦਬਾਅ। ਦੱਸੋ, ਜੇ ਸਰਕਾਰ ਦਾ ਦਬਾਅ, ਪਰ ਪ੍ਰਸ਼ਾਸਨ ਨੂੰ ਚਾਹੀਦਾ, ਦੱਸੋ ਇੰਨਾ ਵੱਡਾ ਲੀਡਰ ਹੋਏ ਤੇ ਚੈਨੀ ਚੋਰ, ਦੱਸੋ। ਮਤਲਬ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਤੇ ਪ੍ਰੈਸ਼ਰ ਹੈਗਾ ਹੀ ਆ ਤੇ ਸਰਕਾਰਾਂ ਗਲਤ ਕਰਾ ਰਹੀਆਂ, ਪਰ ਸਮਾਂ ਦੂਰ ਨਹੀਂਗਾ। ਅਸੀਂ ਅਗਾਹ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਵੀ 1 ਸਾਲ ਦਾ ਸਮਾਂ ਰਹਿ ਗਿਆ ਤੇ ਤੁਸੀਂ ਫਿਰ ਜਨਤਾ ਦੀ ਜਿਹੜੀ ਕਚਹਿਰੀ ਦੇ ਵਿੱਚ ਆਉਣਾ ਵਾ ਤੇ ਤੁਸੀਂ ਅੱਖਾਂ ਜਾਗੋ, ਇਨਸਾਫ ਦਿਓ, ਇਹੋ ਜਿਹੇ ਝੂਠੇ ਪਰਚਿਆਂ ਤੋਂ ਬਾਜ਼ ਆਓ।
ਪ੍ਰਧਾਨ ਜੀ, ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਮੈਂ ਸ਼ੇਰ ਪੰਜਾਬ ਸਿੰਘ ਕਾਲੂ, ਪ੍ਰਧਾਨ ਬਟਾਲਾ ਬਲਾਕ ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ। ਜਦੋਂ ਸਰਕਾਰ ਦੇ ਵਿੱਚ ਬੰਦਾ ਜਥੇਬੰਦੀਆਂ ਦਾ ਕੰਮ ਕਰਦਾ ਹੋਵੇ ਤੇ ਲੋਕਾਂ ਦੀ ਆਵਾਜ਼ ਚੁੱਕਦਾ ਹੋਵੇ, ਸਰਕਾਰ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਉਸ ਆਵਾਜ਼ ਨੂੰ ਨੱਪਣ ਵਾਸਤੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਦਾ ਪਰਚੇ ਕਰਕੇ ਜਥੇਬੰਦੀ ਦਾ ਪ੍ਰਭਾਵ ਖਤਮ ਕੀਤਾ ਜਾਵੇ। ਮੇਰੀ ਧਰਮਪੁਰਾ ਕਲੋਨੀ ਵਿੱਚ 68 ਮਰਲੇ ਦਾ ਇੱਕ ਮਸਲਾ ਸੀ, ਲੋਕਾਂ ਦੀ ਆਸਥਾ ਉਸ ਜਗ੍ਹਾ ਨਾਲ ਜੁੜੀ ਸੀ ਤੇ ਬਟਾਲੇ ਦੇ ਘੜਾਮ ਚੌਧਰੀ ਉਸ ਜਗ੍ਹਾ ਨੂੰ ਵੇਚ ਕੇ ਤੇ ਉਹ ਕੀਮਤੀ ਜਗ੍ਹਾ ਦੇ ਪੈਸੇ ਜਿਹੜੇ ਸੀ ਆਪਣੀ ਜੇਬਾਂ 'ਚ ਪਾਉਣਾ ਚਾਹੁੰਦੇ ਸੀ। ਲੋਕਾਂ ਦੀ ਆਸਥਾ ਨੂੰ ਧਿਆਨ ਵਿੱਚ ਰੱਖ ਕੇ ਮੈਂ ਲੋਕਾਂ ਦੀ ਹੱਕ ਦੀ ਗੱਲ ਕੀਤੀ, ਆਵਾਜ਼ ਚੁੱਕੀ ਤੇ ਮੇਰੇ ਤੇ ਉਹਨਾਂ 295 ਲਾ ਕੇ ਮੈਨੂੰ ਜੇਲ੍ਹ ਭੇਜ ਦਿੱਤਾ ਗਿਆ। ਤੇ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਇਆ, ਅਕਾਲ ਤਖਤ ਸਾਹਿਬ ਨੇ ਕਲੀਨ ਚਿੱਟ ਦੇ ਦਿੱਤੀ ਇਨਕੁਆਇਰੀ ਕਰਕੇ ਕਿ ਜਿਸ ਜਗ੍ਹਾ ਦੇ ਵਿੱਚ ਮਸਲੇ 'ਚ ਇੱਥੇ 295 ਲਾਈ ਗਈ ਆ, ਇਸ ਬੰਦੇ ਦਾ ਬੇਗੁਨਾਹ ਬੰਦਾ ਹੈ, ਕੋਈ ਇਹਨੇ ਉੱਥੇ ਬੇਅਦਬੀ ਨਹੀਂ ਕੀਤੀ ਤੇ ਬਿਲਕੁਲ ਇਹਦਾ ਪਰਚਾ ਜਿਹੜਾ ਰੱਦ ਕੀਤਾ ਜਾਵੇ।
ਜੇਕਰ ਪਰਚਾ ਰੱਦ ਨਹੀਂ ਹੁੰਦਾ ਤਾਂ ਫਿਰ ਕੀ ਕਰੋਗੇ?
ਦੇਖੋ, ਧੰਨਵਾਦ ਕਰਦਾ ਜ਼ਿਲ੍ਹੇ ਦੀਆਂ ਸਾਰੇ ਜਥੇਬੰਦੀਆਂ ਦਾ। ਝੰਡਿਆਂ ਦੇ ਰੰਗ ਵੱਖੋ ਵੱਖ ਹੋ ਸਕਦੇ, ਵਿਚਾਰਧਾਰਾ ਵੱਖੋ ਵੱਖ ਹੋ ਸਕਦੀ ਹੈ, ਪਰ ਜਦੋਂ ਹੱਕ ਸੱਚ ਦੀ ਗੱਲ ਆਉਂਦੀ ਹੈ, ਜਦੋਂ ਕਿਸੇ ਕਿਸਾਨ ਤੇ ਔਂਕੜ ਆਉਂਦੀ ਆ, ਤੇ ਪੰਜਾਬ ਦੀਆਂ ਜ਼ਿਲ੍ਹੇ ਦੀਆਂ ਸਾਰੀਆਂ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆਣ ਕੇ ਲੜਦੀਆਂ ਨੇ ਔਰ ਵਧਾਈ ਦੇ ਪਾਤਰ ਨੇ ਸਾਰੇ ਜਥੇਬੰਦੀਆਂ ਦੇ ਪ੍ਰਧਾਨ ਤੇ ਜਥੇਬੰਦੀਆਂ ਕਿਸਾਨ ਜਿੰਨੇ ਵੀਰ ਆਪਣੇ, ਤੇ ਅੱਜ ਆਪਾਂ ਸਾਰੇ ਹੱਕ ਸੱਚ ਲਈ ਲੜਨ ਵਾਸਤੇ ਇਕੱਠੇ ਹੋਏ ਆ। ਤੇ ਜੇ ਇਹ ਪਰਚਾ ਖਾਰਜ ਨਾ ਕੀਤਾ ਤੇ ਫਿਰ ਐਸਐਸਪੀ ਦੇ ਦਫ਼ਤਰ ਅੱਗੇ ਲਗਾਤਾਰ ਧਰਨਾ ਚੱਲੂਗਾ ਜਿੰਨੇ ਚਿਰ ਤੱਕ ਉਹ ਪਰਚਾ ਜਿਹੜਾ ਖਾਰਜ ਨਹੀਂ ਕੀਤਾ ਜਾਂਦਾ।
ਧੰਨਵਾਦ।
ਫਾਈਟਰ ਦੀ ਬੇਟੀ ਹਾਂ। ਮੈਂ ਅੱਜ ਤੋਂ 25-30 ਸਾਲ ਪਹਿਲੋਂ ਜ਼ਮੀਨ ਖਰੀਦੀ। ਅੱਜ ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ। ਮੈਂ ਵਿਧਵਾ ਨਾਲੇ ਫਰੀਡਮ ਫਾਈਟਰ ਦੀ ਬੇਟੀ ਆ, ਮੇਰੇ 'ਚ ਵੀ ਫਰੀਡਮ ਫਾਈਟਰ ਦਾ ਖੂਨ ਆ। ਇਹ ਮੇਰੇ ਬੇਟੇ ਤੇ ਤੀਜੇ ਦਿਨ ਝੂਠੇ ਪਰਚੇ ਕਰਵਾਉਂਦੇ ਨੇ। ਇਹਨਾਂ 'ਚ ਜੇ ਜੁਰਤ ਹੈ ਤੇ ਮੇਰੇ ਤੇ ਕਰਨ, ਮੇਰੇ ਤੇ ਕਰਨ ਝੂਠਾ ਪਰਚਾ। ਕੋਈ ਨਹੀਂ, ਮੈਂ ਜੇਲ੍ਹ ਤੋਂ ਡਰਦੀ ਨਹੀਂ। ਸਾਡੇ ਵੱਡੇ ਵਡੇਰੇ ਸਾਰੇ ਜੇਲ੍ਹਾਂ 'ਚ ਹੀ ਰਹੇ ਨੇ। ਸਾਡੇ ਵੱਡੇ ਵਡੇਰੇ ਸਾਰੇ ਜੇਲ੍ਹਾਂ 'ਚ ਹੀ ਰਹੇ ਨੇ, ਮੈਂ ਜੇਲ੍ਹ ਜਾਣ ਤੋਂ ਡਰਦੀ ਨਹੀਂ। ਪਰ ਇਹ ਝੂਠਾ ਪਰਚਾ ਰੋਜ਼ ਮੇਰੇ ਬੇਟੇ ਦੇ ਨਾਂ ਕਰਾਉਣ, ਇਹਨਾਂ ਨੂੰ ਇਸ ਦਾ ਅੰਜਾਮ ਭੁਗਤਣਾ ਪੈਣਾ ਹੈ, ਕਿਉਂਕਿ ਸਾਰੇ ਭੈਣ ਭਰਾ ਜਿਹੜੇ ਅੱਜ ਆਏ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਮੇਰੇ ਬੇਟੇ ਦੇ ਪਿੱਛੇ ਇੰਨੀ ਗਰਮੀ ਦੇ ਵਿੱਚ ਚੱਲ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।